ਲਓ ਵੀ ਦੋਸਤੋ, ਇਹੋ ਜੀ jeep ਅੱਗੇ ਮਿਲਦੀ ਹੁੰਦੀ ਸੀ ਮੰਡੀ ਡੱਬਵਾਲੀ ਤੋਂ। ਸਪੀਡ ਚੈੱਕ ਕਰੋ jeep ਦੀ। ਇਹੋ ਜੀ jeep ਹੁਣ ਪੰਜਾਬੀਆਂ ਦੀ ਪਹਿਲੀ ਪਸੰਦ ਬਣੀ ਹੋਈ ਹੈ ਤੇ ਡੱਬਵਾਲੀ ਮੰਡੀ ਨੰਬਰ ਇੱਕ ਤੇ ਸੀ ਜੀਪਾਂ ਤਿਆਰ ਕਰਨ 'ਚ। ਤਾਂ ਹੁਣ ਆ ਬਾਈ ਹੋਰਾਂ ਨੇ ਬਰਾੜ ਸਟੋਰ ਖੋਲ੍ਹਿਆ, ਖੋਲ੍ਹਿਆ ਵੀ ਇੱਕ ਪਿੰਡ 'ਚ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਜੀਪਾਂ ਤੁਹਾਨੂੰ ਤਿਆਰ ਕਰਕੇ ਦਿੰਦੇ ਆ। ਜਿਹੋ ਜੀ ਮਰਜ਼ੀ jeep ਬਾਈਆਂ ਤੋਂ ਤਿਆਰ ਕਰਵਾ ਲਓ, ਨਾਲ ਦੀ ਨਾਲ ਤੁਹਾਨੂੰ ਬਾਈ ਤਿਆਰ ਕਰਕੇ ਦੇ ਦੇਣਗੇ। ਸੰਪਰਕ ਨੰਬਰ ਵੀ ਦੇਵਾਂਗੇ, ਕਿਹੜਾ ਪਿੰਡ ਹੈ ਉਹ ਵੀ ਦੱਸਾਂਗੇ। ਜੀਪਾਂ ਜਿਹੋ ਜਿਹੀਆਂ ਮਰਜ਼ੀ ਤਿਆਰ ਕਰਵਾ ਲਓ, ਵੱਡੀਆਂ ਮਸ਼ੀਨਾਂ ਦਾ ਜਿਹੜਾ ਮਰਜ਼ੀ ਸਮਾਨ ਲੈ ਲਓ, ਸਕ੍ਰੈਪ ਲੈ ਲਓ, ਡਿਸਪੋਜ਼ਲ ਲੈ ਲਓ, ਛੋਟੀਆਂ ਮਸ਼ੀਨਾਂ, ਤੂੜੀ ਵਾਲੀਆਂ ਮਸ਼ੀਨਾਂ, ਹਰ ਤਰੀਕੇ ਦਾ ਬਾਈ ਇੱਥੇ ਕੰਮਕਾਜ ਕਰੀ ਬੈਠੇ ਆ। ਇੰਜਨ ਵੀ ਪਿਆ ਬਾਈਆਂ ਕੋਲੇ, ਬਹੁਤ ਸਮਾਨ ਪਿਆ। ਕਿਸੇ ਨੂੰ ਇੰਜਨ ਦੀ ਲੋੜ ਹੈ, ਇੰਜਨ ਲੈ ਜਾਓ। ਆਓ ਚੱਲਦੇ ਆਂ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਮਰਜੀਤ ਬਰਾੜ ਤੇ ਅੱਜ ਅਸੀਂ ਪਹੁੰਚੇ ਪਿੰਡ ਕੋਟਭਾਈ ਬਰਾੜ ਸਟੋਰ ਤੇ। ਤੇ ਜੇਕਰ ਇਹਦੀ ਲੋਕੇਸ਼ਨ ਦੀ ਗੱਲ ਕਰੀਏ, ਗਿੱਦੜਬਾਹਾ ਤੋਂ ਛੱਤਿਆਂ ਨੂੰ ਜਾਂਦੇ ਆ ਤਾਂ ਭਾਰੂ ਲੰਘ ਕੇ ਪਿੰਡ ਕੋਟਭਾਈ ਆਉਂਦਾ ਤੇ ਨਾਲ ਹੀ ਐਸ ਬੀ ਆਈ ਬੈਂਕ ਹੈ ਇੱਥੇ। ਜੇ ਕੋਟਭਾਈ ਲੋਕੇਸ਼ਨ ਦੀ ਗੱਲ ਕਰੀਏ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਇੱਥੋਂ ਵੱਡੀਆਂ ਮਸ਼ੀਨਾਂ ਦਾ, ਜੀਪਾਂ ਦਾ, ਡਿਸਪੋਜ਼ਲ ਦਾ ਜਿਹੜਾ ਸਮਾਨ, ਹਰ ਪ੍ਰਕਾਰ ਦਾ ਸਮਾਨ ਮਿਲਦਾ ਤੇ ਅੰਦਰ ਜਾ ਕੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਜਾਣੂ ਕਰਵਾਵਾਂਗੇ। ਆਓ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਉਣੇ ਆ ਤੇ ਹਰ ਪ੍ਰਕਾਰ ਦਾ ਸਮਾਨ ਜਿਹੜਾ ਵੱਡੀਆਂ ਮਸ਼ੀਨਾਂ ਦਾ, ਛੋਟੀਆਂ ਮਸ਼ੀਨਾਂ, ਜੀਪਾਂ ਦਾ, ਡਿਸਪੋਜ਼ ਦਾ ਸਮਾਨ ਮਿਲਦਾ ਤੇ ਨਾਲੇ ਜੀਪਾਂ ਤਿਆਰ ਵੀ ਕੀਤੀਆਂ ਜਾਂਦੀਆਂ। ਜਿੱਦਾਂ ਦੀ ਵੀ ਤੁਸੀਂ jeep ਤਿਆਰ ਕਰਾਉਣੀ ਚਾਹੁੰਦੇ ਹੋ, ਤੁਹਾਨੂੰ ਉਦਾਂ ਦੀ jeep ਮਿਲ ਜਾਣੀ ਆ। ਬਾਕੀ ਤਿਆਰ ਕੀਤੀਆਂ ਹੋਈਆਂ ਵੀ ਜੀਪਾਂ ਖੜੀਆਂ ਨੇ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਤੇ ਦਿਖਾਉਣੇ ਆ। ਲਓ ਜੀ, ਆਪਾਂ ਬਾਈ ਗੁਰਵਿੰਦਰ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਠੀਕ ਹੈ ਜੀ ਬਾਈ।
ਤੇ ਹਾਂਜੀ ਬਾਈ, ਦੱਸੋ ਆਪਣੇ ਕੋਲ ਕਿਹੜਾ ਕਿਹੜਾ ਸਮਾਨ ਇੱਥੇ ਮਿਲਦਾ?
ਕਿਰਪਾਨਾਂ ਦਾ ਵੀਰੇ, ਜਿਵੇਂ ਆਪਣੇ ਕੋਲ ਡਿਸਪੋਜ਼ਲ ਸਾਰਾ ਸਮਾਨ ਹੀ ਰੱਖਦੇ ਆ ਵੀਰੇ।
ਠੀਕ ਹੈ, ਠੀਕ ਹੈ, ਹੂੰ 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 ਹੂੰ
ਜਿਵੇਂ ਇੰਜਣ ਹੋ ਗਿਆ, ਇੰਜਣ ਲਾਵਾਂਗੇ, ਇਹਦਾ ਇੰਜਣ ਵਧੀਆ ਪਿਆ ਵੀਰੇ। ਬੈਟਰੀਆਂ ਹੋਈਆਂ, ਜਿਵੇਂ ਡਿਸਪੋਜ਼ਲ ਸਮਾਨ, ਟਾਇਰ ਹੋ ਗਏ ਵੀਰੇ, ਤੇ ਮੰਨ ਲਓ ਸਾਰਾ ਸਮਾਨ ਹੀ, ਐਡਿਕਸ਼ਨਾਂ ਡੁਕਸ਼ਨਾਂ ਦਾ ਸਮਾਨ ਸਾਰਾ ਟੋਟਲ ਹੀ ਮਿਲਦਾ ਵੀਰੇ।
ਠੀਕ ਹੈ,
ਐਲੀਵੇਟਰ ਚੈਨਾ ਹੋਊਗਾ, ਫੀਡਰ ਚੈਨਾ ਹੋਊਗਾ, ਸਾਰਾ ਸਮਾਨ ਟੋਟਲ ਵੀਰੇ।
ਠੀਕ ਹੈ।
ਆਹ
ਮੰਨ ਕੇ ਚੱਲੋ ਵੀ ਖਾਲੀ ਨਹੀਂ ਮੋੜਦੇ ਤੁਸੀਂ ਵੀ, ਹਰ ਇੱਕ ਚੀਜ਼ ਇੱਥੋਂ ਉਪਲਬਧ ਹੈ, ਤੁਸੀਂ ਦੇ ਸਕਦੇ ਹੋ, ਹਰੇਕ ਚੀਜ਼ ਮਿਲਦੀ ਹੈ।
ਨਹੀਂ ਨਹੀਂ, ਖਾਲੀ ਤਾਂ ਮੁੜਨ ਵਾਲਾ ਕੰਮ ਹੀ ਹੈ ਨਹੀਂ ਵੀਰੇ। ਆਹ ਦੇਖੋ, ਖੋਲ ਖੋਲ ਕੇ ਅਸੀਂ ਵੀ ਮੰਨ ਲਓ ਰੱਖਿਆ ਪਿਆ, ਰੂਲਾ ਪਿਆ ਸਾਡੇ ਕੋਲੇ, ਤੇ ਮੰਨ ਲਓ ਆਹ ਤੂੜੀ ਵਾਲੀਆਂ ਮਸ਼ੀਨਾਂ ਦੇ ਹਿੱਸੇ ਪਏ ਆ, ਸਾਰਾ ਟੋਟਲ ਸਮਾਨ ਹੀ ਪਿਆ ਆਪਣੇ ਕੋਲੇ।
ਹੂੰ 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 ਵੀ ਛੋਟੀਆਂ ਵੱਡੀਆਂ ਮਸ਼ੀਨਾਂ ਦਾ ਮੰਨ ਕੇ ਚੱਲੋ ਵੀ ਸਾਰਾ ਜਿਹੜਾ ਸਮਾਨ ਮਿਲ ਜਾਂਦਾ ਇੱਥੋਂ।
ਹਾਂਜੀ ਹਾਂਜੀ, ਆਹ ਵਰਮੇ ਪਏ ਆ, ਮੰਨ ਲਓ ਡੈਕਸ਼ਨਾਂ ਡੁਕਸ਼ਨਾਂ, ਗੇਅਰ ਦਾ ਸਮਾਨ ਵੀ ਮਿਲਦਾ ਵੀਰੇ।
ਆ ਤੁਸੀਂ ਦੇਖ ਸਕਦੇ ਹੋ ਬਈ, ਇੱਥੇ ਹਰ ਪ੍ਰਕਾਰ ਦਾ ਸਮਾਨ ਜੋ ਵੀ ਚਾਹੀਦਾ ਤੁਹਾਨੂੰ ਲਿਆ ਸਕਦੇ ਹੋ। ਹੂੰ
ਇੱਧਰ ਛੋਟੀਆਂ ਤੂੜੀ ਵਾਲੀਆਂ ਮਸ਼ੀਨਾਂ ਦਾ ਕਰੀਆਂ ਪਈਆਂ ਬਈ, ਇਹਨਾਂ ਦਾ ਵੀ ਸਾਡੇ ਕੋਲੇ ਹੈਗਾ ਡਿਸਪੋਜ਼ਲ ਸਮਾਨ।
ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਪਿਆ। ਹੂੰ ਤੇ ਆਓ ਤੁਹਾਨੂੰ ਨਾਲ ਨਾਲ ਹੋਰ ਵੀ ਦਿਖਾਵਾਂਗੇ ਆਪਾਂ। ਤੇ ਬਾਈ ਹੋਰੇ ਜੀਪਾਂ ਵੀ ਤਿਆਰ ਕਰਦੇ ਆ ਇੱਥੇ, ਨਵੀਆਂ ਪੁਰਾਣੀਆਂ, ਜਿੱਦਾਂ ਦੀ ਤੁਹਾਨੂੰ jeep ਚਾਹੀਦੀ ਆ ਉਦਾਂ ਦੀ ਤੁਹਾਨੂੰ ਜੀਪਾਂ ਵਗੈਰਾ ਵੀ ਸਾਰਾ ਕੁਝ ਮਿਲ ਜਾਣਾ। ਤੇ ਜੀਪਾਂ ਬਾਰੇ ਵੀ ਆਪਾਂ ਥੋੜੀ ਜਾਣਕਾਰੀ ਲੈਂਦੇ ਆ ਬਾਈ ਹੋਰਾਂ ਤੋਂ ਤੇ ਆਜੋ ਤੁਹਾਨੂੰ ਜੀਪਾਂ ਦਿਖਾਉਣੇ। ਬਾਈ ਜੀ, ਜੀਪਾਂ ਬਾਰੇ ਥੋੜਾ ਜਾਣਕਾਰੀ ਦਿਓਗੇ?
ਹਾਂਜੀ, ਜੀਪਾਂ ਵੀਰੇ ਕੋਈ ਪੁਰਾਣੀ ਲੈਣਾ ਚਾਹੁੰਦਾ ਤਾਂ ਪੁਰਾਣੀ ਵੀ ਮਿਲ ਜਾਂਦੀ ਆਪਣੇ ਕੋਲੇ। ਜਿਵੇਂ ਆ ਹੁਣ ਵਿੱਲੀ ਤਿਆਰ ਕਰੀ ਜਾਂਦੇ ਅਸੀਂ ਬਈ, ਟੋਟਲੀ ਨਿਊ ਕਰਨੀ ਇਹਨੂੰ, ਇੰਜਨ
ਹੂੰ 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 ਜੇ ਕੋਈ ਆਪਦੀ ਡਿਮਾਂਡ ਤੇ ਤਿਆਰ ਕਰਾਉਣਾ ਚਾਹੁੰਦਾ ਹੈ,
ਤਾਂ ਆਪਦੀ ਡਿਮਾਂਡ ਤੇ ਵੀ ਤਿਆਰ ਕਰਾ ਸਕਦਾ ਬਈ।
ਤਿਆਰ ਕਰ ਦਿੰਦੇ ਹੋ। ਤੇ ਉਦਾਂ ਵੀ ਮੰਨ ਲੈ ਚਲੋ ਵੱਡੀਆਂ ਜੀਪਾਂ ਇਕਾਨਵੇਂ ਇੰਚੀ, ਛੋਟੀਆਂ ਜੀਪਾਂ, ਹਰੇਕ ਤਰ੍ਹਾਂ ਦੀ ਤੁਹਾਡੇ ਕੋਲ ਮਿਲ ਜਾਂਦੀ ਹੈ।
ਤੇ ਇਹ ਹਾਂ ਹਾਂ ਵੀਰੇ, ਇਕਾਨਵੇਂ ਇੰਚੀ ਵੀ ਖੜੀ ਹੈ।
ਤੇ ਆਓ ਬਾਈ ਤੁਹਾਨੂੰ ਜੀਪਾਂ ਦਿਖਾਉਣੇ ਆ ਤਿਆਰ ਕੀਤੀਆਂ ਹੋਈਆਂ ਬਾਈ ਦੀਆਂ।
ਆ ਜਿਵੇਂ ਇੱਧਰ ਛੋਟੀ ਵੱਡੀ ਤਿਆਰ ਕਰੀ ਹੈ ਵੀਰੇ ਅਸੀਂ।
ਹੂੰ ਤੇ ਇਹਨਾਂ ਦੇ ਵੀਰੇ ਪਾਸਿੰਗ ਪੂਸਿੰਗ ਵਗੈਰਾ?
ਨਹੀਂ, ਪਾਸਿੰਗ ਹੈ ਨਹੀਂ ਵੀਰੇ, ਇਹਨਾਂ ਦੀਆਂ ਕਾਪੀਆਂ ਹੀ ਆ ਕੱਲੀਆਂ ਤੇ ਐਫੀਡੇਵਿਟ ਮਿਲ ਜਾਣਗੇ।
ਠੀਕ ਹੈ, ਐਫੀਡੇਵਿਟ ਤੇ
ਤੇ ਇੱਕ ਆਹ ਖੜੀ ਬਈ ਇਕਾਨਵੇਂ ਇੰਚੀ ਬਈ, ਇੱਕ ਆਹ ਛੋਟੀ ਬਾਡੀ ਹੈ ਵੀਰੇ।
ਇਕਾਨਵੇਂ ਇੰਚੀ ਹੈ। ਆ ਤੁਹਾਨੂੰ ਦਿਖਾਉਣੇ ਬਾਈ ਜੀ, ਇੱਧਰ ਆ ਖੜੀ ਹੈ ਜਿਹੜੀ ਛੋਟੀ ਬਾਡੀ ਦੀ jeep ਬਾਈ ਹੋਰਾਂ ਨੇ ਤਿਆਰ ਕੀਤੀ ਹੈ, ਬਹੁਤ ਹੀ ਸੋਹਣਾ ਕਲਰ ਆ। ਤੇ ਇਹਦੇ ਬਾਰੇ ਬਾਈ ਥੋੜਾ ਮੋਟਾ ਦੱਸੋਗੇ ਕਿੰਨੇ ਕੁ ਟਿੱਪਰ ਆ?
ਇਹ ਚ ਬਈ ਡੀ I ਪੰਜ ਸੌ ਪਝੱਤਰ ਦਾ ਇੰਜਣ ਆ ਤੇ ਬਈ ਮਿਲਟਰੀ ਦੀ ਰੀਜਨਲ ਗੱਡੀ ਹੈ, ਜੈਨੂਅਨ ਇੰਜਨ ਗੇਅਰ ਓਕੇ ਆ ਬਈ, ਕੰਮ ਕੁਮ ਹੋਇਆ ਗੱਡੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਆ। ਹੂੰ ਹੂੰ
ਆ ਸਤਾਨਵੇਂ ਮਾਡਲ ਇਕਾਨਵੇਂ ਇੰਚੀ ਆ ਗਈ ਬਈ, ਇੰਜਨ ਗੇਅਰ ਦੀ ਇਹ ਵੀ ਫੁੱਲ ਓਕੇ ਆ ਬਈ, ਸਾਰੀ ਤਿਆਰ ਆ, ਟੂ ਕੇ ਪੇਂਟ ਹੋਇਆ ਹੋਇਆ ਵੀਰੇ ਇਹਨੂੰ।
ਠੀਕ ਹੈ, ਓਕੇ, ਠੀਕ ਆ। ਬਾਈ ਹੋਰਾਂ ਨੇ ਆਪਣੇ ਹੱਥੀਂ ਤਿਆਰ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਟੈਟੂ ਸਾਰੇ ਨਵੇਂ ਆ ਹਨਾ।
ਤੇ ਇੱਕ
ਤੇ ਤੁਸੀਂ ਆ ਕੇ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਤੁਹਾਨੂੰ ਹਰ ਪ੍ਰਕਾਰ ਦੀ ਚੀਜ਼ ਮਿਲ ਜਾਣੀ। ਜਿੰਨੇ ਕੁ ਤੁਸੀਂ ਪੈਸੇ ਲਾਉਣੇ ਚਾਹੁੰਦੇ ਹੋ ਉਨੇ ਕੁ ਤੁਹਾਨੂੰ ਪੈਸਿਆਂ ਦੀ ਉਹੋ ਜਿਹੀ ਚੀਜ਼ ਮਿਲ ਜਾਣੀ ਇੱਥੋਂ।
ਜਿਵੇਂ ਵੀਰੇ ਹੁਣ ਕੋਈ ਮੰਨ ਲਓ ਮਸ਼ੀਨਾਂ ਮਸ਼ੀਨਾਂ ਵਾਲਾ ਮੰਨ ਲਾ, ਮਸ਼ੀਨਾਂ ਵਾਲਿਆਂ ਵਾਸਤੇ ਵੀ ਅਸੀਂ ਰੇਹੜੀਆਂ ਤਿਆਰ ਕਰਦੇ ਆਂ, ਜਿਵੇਂ ਡੀਜ਼ਲ ਢੋਣਾ, ਸਮਾਨ ਢੋਣਾ, ਇਹਦੇ ਨਾਲ ਸੌਖਾ ਹੋ ਜਾਂਦਾ ਬਈ।
ਵਧੀਆ ਆ ਦਿਖਾਉਣੇ ਅੱਗੇ ਵੀ ਆ ਛੋਟੀ ਰੇ ਹੂੰ ਹੂੰ ਸੌਖਾ ਹੋ ਜਾਣਾ ਡੀਜ਼ਲ ਵਗੈਰਾ। ਹਾਂ
ਤੇ ਬਾਕੀ ਇੱਥੇ ਹੁਣ ਸਾਡੇ ਕੋਲ ਹਰੇਕ ਤਰ੍ਹਾਂ ਦਾ ਗਾਹਕ ਆਉਂਦਾ ਵੀ ਮੰਗਦਾ ਹਰੇਕ ਚੀਜ਼।
ਹੂੰ ਹੂੰ
ਹੁਣ ਦੋ ਪਹਿਲਾਂ ਕਰੀਆਂ ਸੀ, ਦੋ ਤਾਂ ਵਿਕ ਗਈਆਂ ਵੀਰੇ, ਇੱਕ ਰਹਿ ਗਈ ਇਹ ਛੋਟੀ, ਇੱਕ ਆ ਵੱਡੀ ਖੜੀ ਇੱਧਰ ਬਈ, ਇੱਕ ਵੱਡੀ ਰੇਹੜੀ ਖੜੀ ਇੱਧਰ, ਇਹ ਤਿਆਰ ਕੀਤੀ ਵੀਰੇ ਆਪਾਂ ਵੱਡੀ ਰੇਹੜੀ।
ਹੂੰ ਤੇ ਇੱਕ ਇੱਧਰ ਵੀ ਖੜੀ ਆ। ਹੂੰ ਹੂੰ
ਜਿਵੇਂ ਮੰਨ ਲਓ ਵੀ ਕੋਈ ਕੋਈ ਮੰਨ ਲਓ ਘੋੜੀਆਂ ਵਾਸਤੇ ਤਿਆਰ ਕਰਾਉਣਾ ਚਾਹੁੰਦਾ, ਉੱਤੇ ਆਪਦਾ ਬਣ ਜੂਗਾ, ਮੰਨ ਲਓ ਵੀ ਕਵਰਿੰਗ ਹੋ ਜੂਗੀ ਸਾਰਾ।
ਤਿਆਰ ਕੀਤੀ ਹੈ।
ਤੇ ਬਈ ਟਾਇਰ ਟੂਰ ਵਧੀਆ ਪਏ ਆ ਇਹਦੇ।
ਹੂੰ ਹੂੰ
ਇਹ ਮੰਨ ਲਓ ਵੀ ਮਿਲਟਰੀ ਦੀ ਹੁੱਕ ਹੁੱਕ ਲੱਗੀ ਹੈ ਬਈ, ਸਮਾਨ ਸਾਰਾ ਥੱਲਿਓਂ ਹਿੱਸਾ ਮਿਲਟਰੀ ਦਾ ਇਹਦੇ ਬਈ।
ਨੰਬਰ ਉਹ ਡਿਸਪਲੇ ਤੇ ਦਿੱਤਾ ਹੋਊਗਾ, ਜਦੋਂ ਵੀ ਆਉਣਾ ਤੁਸੀਂ ਆ ਸਕਦੇ ਹੋ, ਕਾਲ ਕਰ ਸਕਦੇ ਹੋ।
ਆ
ਤੁਹਾਨੂੰ ਹਰੇਕ ਤਰ੍ਹਾਂ ਦੀ ਚੀਜ਼ ਇੱਥੇ ਜਿਹੜੀ ਮਿਲਣੀ ਆ। ਤੇ ਆ ਤੁਹਾਨੂੰ ਹੋਰ ਵੀ ਸਮਾਨ ਦਿਖਾਉਣਾ, ਨਿੱਕੇ ਤੋਂ ਨਿੱਕਾ ਵੱਡੇ ਤੋਂ ਵੱਡਾ ਸਮਾਨ ਇੱਥੇ ਜਿਹੜਾ ਮਸ਼ੀਨਾਂ ਦਾ, ਜੀਪਾਂ ਦਾ, ਕੋਈ ਵੀ ਤੁਸੀਂ ਲੈਣਾ ਹਨਾ ਡਿਸਪੋਜ਼ਲ ਤਾਂ ਤੁਹਾਨੂੰ ਮਿਲ ਜਾਣਾ।
ਆ ਜਿਵੇਂ ਹੁਣ ਆਪਣੇ ਕੋਲੇ ਵੀਰੇ
ਤੁਸੀਂ ਦੇਖ ਸਕਦੇ ਹੋ ਆਹ ਕਲੱਚ ਪਲੇਟਾਂ ਵਗੈਰਾ, ਹੋਰ ਬਥੇਰਾ ਸਮਾਨ ਪਿਆ।
ਕਲੱਚ ਪਲੇਟਾਂ ਪਈਆਂ ਬਈ, ਤੇ ਜਿਵੇਂ ਮੰਨ ਲਓ ਬੈਰਿੰਗ ਪੰਪ ਹੋ ਗਏ, ਤੇ ਸਾਰਾ ਸਮਾਨ ਟੋਟਲੀ ਆਪਣੇ ਕੋਲ, ਐਲੀਵੇਟਰ ਚੈਨਾ ਹੋਊਗਾ ਵੀਰੇ, ਸਾਰਾ ਫੀਡਰ ਚੈਨਾ, ਸਾਰਾ ਕੁਝ ਟੋਟਲੀ ਸਮਾਨ ਪਿਆ ਵੀਰੇ ਆਪਣੇ ਕੋਲ, ਕੀ ਮੁੜ ਨਹੀਂ ਸਕਦਾ ਬੰਦਾ ਵੀ ਜੇ ਲੈਣ ਆਇਆ ਤਾਂ।
ਹਾਂ, ਕੋਈ ਵੀ ਸਮਾਨ ਤੁਸੀਂ ਲੈ ਸਕਦੇ।
ਸ਼ਾਫਟਾਂ ਪਈਆਂ।
ਬਾਈ ਹੋਰੇ ਕਹਿੰਦੇ ਵੀ ਅਸੀਂ ਖਾਲੀ ਨਹੀਂ ਮੁੜਨ ਦੇਣਾ, ਜਿੱਦਾਂ ਦਾ ਵੀ ਸਮਾਨ ਚਾਹੀਦਾ ਹੋਊ ਅਸੀਂ ਉਹਨਾਂ ਨੂੰ ਦੇ ਕੇ ਤੋਰਾਂਗੇ। ਤੇ ਰੇਟ ਜਿਹੜੇ ਜਾਇਜ਼ ਹੋਣਗੇ, ਕੋਈ ਜ਼ਿਆਦਾ ਰੇਟ ਨਹੀਂ ਇਹਨਾਂ ਸਮਾਨ ਦਾ। ਤੇ ਤੁਸੀਂ ਜਰੂਰ ਇੱਕ ਵਾਰੀ ਇੱਥੇ ਆ ਕੇ ਕੋਟ ਭਾਈ ਪਿੰਡ ਜਰੂਰ ਵਿਜ਼ਿਟ ਕਰਿਓ। ਨਾਲ ਹੀ ਐਸ ਬੀ I bank ਆ ਤੇ ਬਾਈ ਦਾ ਨੰਬਰ ਆਪਾਂ ਡਿਸਪਲੇ ਤੇ ਕਰਾਂਗੇ ਤੇ ਤੁਸੀਂ ਕਾਲ ਜਰੂਰ ਕਰਿਓ। ਧੰਨਵਾਦ।